ਅੱਜ ਸਵੇਰੇ ਤੜਕਸਾਰ TarnTaran ਵਿਖੇ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋ ਗਿਆ। ਦੱਸ ਦਈਏ ਕਿ encounter ਕਸਬਾ ਨੌਸ਼ਹਿਰਾ ਪੰਨੂਆਂ ਵਿਖੇ ਹੋਇਆ, ਜਿੱਥੇ ਪੁਲਿਸ ਨੇ ਖੇੜਾ ਰੋਡ ਤੇ ਨਾਕਾਬੰਦੀ ਕੀਤੀ ਹੋਈ ਸੀ। ਪੁਲਿਸ ਨੂੰ ਇਹ ਸੂਚਨਾ ਮਿਲੀ ਸੀ ਕਿ 3 ਬਾਈਕ ਸਵਾਰ ਨੌਜਵਾਨ ਸ਼ੱਕੀ ਨੇ ਤੇ ਜਦੋਂ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਬਦਮਾਸ਼ਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਜਵਾਬੀ ਫਾਇਰਿੰਗ ਪੁਲਿਸ ਦੇ ਵੱਲੋਂ ਕੀਤੀ ਗਈ ਤਾਂ ਇਸ ਦੌਰਾਨ 2 ਬਦਮਾਸ਼ ਜ਼ਖਮੀ ਹੋ ਗਏ ਤੇ ਇੱਕ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ। ਪੁਲਿਸ ਨੇ ਦੱਸਿਆ ਕਿ ਇਹ ਨੌਜਵਾਨ ਸ਼ੱਕੀ ਸੀ, ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇਹ ਤਿੰਨੋਂ ਨੌਜਵਾਨ ਸ਼ੱਕੀ ਨੇ ਤੇ ਜਦੋਂ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਨਾਕੇ ਦੇ ਉੱਤੇ ਤਾਂ ਇਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੂੰ ਵੀ ਜਵਾਬੀ ਫਾਇਰਿੰਗ ਕਰਨੀ ਪਈ ਤਾਂ 2 ਬਦਮਾਸ਼ ਜ਼ਖਮੀ ਹੋ ਗਏ ਤੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਗੁਰਗੇ ਜਿਹੜੇ ਨੇ gangster ਸੱਤਾ ਨੌਸ਼ਹਿਰੀਆ ਦੇ ਦੱਸੇ ਜਾ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਪੁਲਿਸ ਨੇ encounter ਦੇ ਦੌਰਾਨ ਇਹਨਾਂ ਬਦਮਾਸ਼ਾਂ ਦੇ ਕੋਲੋਂ 2 ਪਿਸਤਲ, 4 ਜਿੰਦਾ ਰੌਂਦ ਤੇ 3 ਖੋਲ ਬਰਾਮਦ ਕੀਤੇ ਨੇ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੋਰ ਕੀ ਕੁਝ ਕਿਹਾ ਪੁਲਿਸ ਨੇ, ਤੁਸੀਂ ਵੀ ਸੁਣੋ।
ਮੇਰੇ ਨਾਲ ਟੀਮ ਆ ਜੀ ਡੀਐਸਪੀ ਪੱਟੀ ਕਮਲਪ੍ਰੀਤ ਸਿੰਘ ਤੇ ਐਸਐਚਓ ਸਰਹਾਲੀ ਬਲਜਿੰਦਰ ਸਿੰਘ ਤੇ ਚੌਂਕੀ ਇੰਚਾਰਜ ਜੀ।
सर, आज जो वारदात हुई, क्या ये बंदे रिलेटेड कौन से थे, थोड़ा ये बता दीजिए।
ਅੱਜ ਦੀ ਜਿਹੜੀ ਵਾਰਦਾਤ ਹੋਈ ਹੈ ਜੀ, ਇਹ ਸੱਤਾ ਨੌਸ਼ਹਿਰੀਆ ਤੇ ਗੋਪੀ ਲੰਬੜਦਾਰ ਦੇ ਟੱਚ ਦੇ ਵਿੱਚ ਸੀਗੇ ਬੰਦੇ। ਇਹ ਅੱਜ ਖੇੜਾ ਪਿੰਡ ਤੋਂ ਨੌਸ਼ਹਿਰਾ ਪੰਨੂਆਂ ਨੂੰ ਆ ਰਹੇ ਸੀਗੇ। ਜਿਵੇਂ ਤੁਸੀਂ ਜਾਣਦੇ ਹੋ, ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪਹਿਲਾਂ ਹੀ ਬੜੇ ਸਖਤ ਨਿਰਦੇਸ਼ ਦਿੱਤੇ ਗਏ ਆ ਕਿ ਜਿਹੜੇ gangster ਜਾਂ ਸਮਗਲਰ ਨੇ ਵੀ ਉਹ ਹੁਣ ਹਟ ਜਾਣ, ਜਿਹੜੀਆਂ ਵਾਰਦਾਤਾਂ ਜਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਪਰ ਇਹ ਹਜੇ ਤੱਕ ਸੁਧਰ ਨਹੀਂ ਰਹੇ। ਅੱਜ ਮਾਰਨਿੰਗ ਸਾਡੀ ਰੇਡ ਪਾਰਟੀ ਸਰਹਾਲੀ ਥਾਣੇ ਦੀ ਜਾਰੀ ਸੀਗੀ। ਗਸ਼ਤ ਦੌਰਾਨ ਇਹਨਾਂ ਨੂੰ ਇੱਕ ਸੂਚਨਾ ਮਿਲੀ ਰਾਹ ਦੇ ਵਿੱਚ ਕਿ ਖੇੜੇ ਪਿੰਡ ਤੋਂ ਕੋਈ ਬੰਦੇ ਆ ਰਹੇ ਨੇ, ਉਹ ਸ਼ੱਕੀ ਨੇ, ਉਹਨਾਂ ਨੂੰ ਰੋਕਿਆ ਜਾਵੇ। ਜਦੋਂ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਅੱਗੇ ਉਹ ਫਾਇਰ ਕਰਨੇ ਸਟਾਰਟ ਕਰ ਦਿੱਤੇ। ਇਹ ਟੋਟਲ ਮੋਟਰਸਾਈਕਲ ਦੇ ਉੱਤੇ 3 ਨੌਜਵਾਨ ਸੀਗੇ। ਇੱਕ ਦਾ ਨਾਂ ਹੈਗਾ ਜੀ ਅਰਸ਼ਦੀਪ ਸਿੰਘ, ਦੂਜੇ ਦਾ ਨਾਂ ਹੈਗਾ ਰੋਬਨਪ੍ਰੀਤ ਸਿੰਘ, ਤੀਜੇ ਦਾ ਨਾਂ ਹੈਗਾ ਕਰਨਦੀਪ ਸਿੰਘ। ਇਹ ਤਿੰਨੇ ਜਾਣੇ ਮੋਟਰਸਾਈਕਲ ਦੇ ਉੱਪਰ ਆ ਰਹੇ ਸੀਗੇ ਖੇੜੇ ਤੋਂ ਨੌਸ਼ਹਿਰੇ ਨੂੰ। ਜਦੋਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਸੁਚੇਤ ਹੁੰਦੇ ਹੋਏ ਆਪਣੇ ਬਚਾਅ ਲਈ ਇਹਨਾਂ ਉੱਪਰ ਜਵਾਬੀ ਫਾਇਰ ਕੀਤਾ ਤੇ ਇਹਨਾਂ ਵਿੱਚੋਂ 2 ਬੰਦੇ ਇੰਜਰਡ ਹੋਏ ਨੇ, ਰੋਬਨਪ੍ਰੀਤ ਸਿੰਘ ਤੇ ਅਰਸ਼ਦੀਪ ਸਿੰਘ। ਜਿਹੜਾ ਅਰਸ਼ਦੀਪ ਸਿੰਘ ਆ, ਇਹ ਪਹਿਲਾਂ ਵੀ ਸਾਨੂੰ 302 ਦੇ ਮੁਕੱਦਮੇ ਦੇ ਵਿੱਚ ਵਾਂਟਡ ਸੀਗਾ। ਇੱਕ ਵਿਕਰ ਮਰਡਰ ਕਾਂਡ ਹੋਇਆ ਸੀਗਾ, ਉਹਦੇ ਵਿੱਚ ਵੀ ਇਹਦੀ ਸ਼ਮੂਲੀਅਤ ਸੀਗੀ ਤੇ ਇਹ 2 ਬੰਦੇ ਇੰਜਰਡ ਹੋਏ ਨੇ। ਇੱਕ ਬੰਦਾ ਮੌਕੇ ਦੇ ਉੱਤੋਂ ਅਸੀਂ ਇਹਨਾਂ ਨੂੰ ਕੈਚਅਪ ਕਰ ਲਿਆ ਆ, ਉਹਦੀ ਹੁਣ ਅਰੈਸਟ ਪਾਵਾਂਗੇ ਜੀ।
ਵੈਪਨ ਸਰ ਦੋਨੇ ਕਿਹੜੇ ਨੇ?
ਪਹਿਲੋਂ ਸਰ, ਪਹਿਲੋਂ ਵੀ ਨੇ ਕਾਫੀ ਧਮਕੀਆਂ ਦਿੱਤੀਆਂ, ਕੀ ਕੀ ਕੇਸਿਸ ਨੇ?
ਇਹਨਾਂ ਨੇ ਕਾਫੀ ਬੰਦਿਆਂ ਤੋਂ, ਯਾਨੀ ਕਿ ਹੁਣ ਮੁੱਢਲੀ ਪੁੱਛਗਿੱਛ ਤਾਂ ਇੱਕ ਬੰਦੇ ਤੋਂ ਦੱਸਣ ਚ ਇੰਨਾ ਕੁ ਆਇਆ ਵੀ ਇਹ ਬੰਦਿਆਂ ਨੇ ਪਹਿਲਾਂ ਵੀ ਕਈਆਂ ਬੰਦਿਆਂ ਤੋਂ ਫਿਰੌਤੀਆਂ ਮੰਗੀਆਂ ਆ ਤੇ ਨਾਲ NDPS act ਦਾ ਕੰਮ ਵੀ ਕਰਦੇ ਸੀਗੇ। ਤੇ ਅਸੀਂ ਜਿਹੜਾ ਹੁਣ ਬਾਕੀ ਇੱਕ ਬੰਦਾ ਅਰੈਸਟ ਕਰਕੇ ਇਹਦਾ ਰਿਮਾਂਡ ਲੈ ਕੇ ਦੌਰਾਨੇ ਪੁੱਛਗਿੱਛ ਬਾਕੀ ਖੁਲਾਸੇ ਕਰ ਸਕਦੇ ਆ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਘਟਨਾ ਨੂੰ ਹਜੇ ਅੰਜਾਮ ਦੇਣਾ ਸੀਗਾ ਤੇ ਅੱਜ ਕਿਹੜੀ ਘਟਨਾ ਨੂੰ ਅੰਜਾਮ ਦੇਣ ਉਹਨਾਂ ਦੇ ਕਹਿਣ ਦੇ ਉੱਤੇ ਜਾ ਰਹੇ ਸੀਗੇ।
ਇਹਨਾਂ ਦੀ ਗੱਡੀ ਨੂੰ ਵੀ ਕੋਈ ਗੋਲੀ ਲੱਗੀ ਸਰ? ਪੁਲਿਸ ਦੀ ਗੱਡੀ ਨੂੰ ਵੀ ਗੋਲੀ?
ਪੁਲਿਸ ਦੀ ਗੱਡੀ ਨੂੰ ਮੈਂ ਚੈੱਕ ਕਰ ਰਿਹਾ ਜੀ ਹੁਣੇ, ਮੈਨੂੰ ਮੈਂ ਤਾਂ ਲੱਗੀ ਹੋਊ ਡਾਊਟ ਆ ਸਾਨੂੰ। ਇੱਕ ਬੰਪਰ ਦੇ ਉੱਤੇ ਗੋਲੀ ਦਾ ਲੱਗੀ ਆ ਦੱਸਣ ਦੇ ਮੁਤਾਬਕ ਜੀ, ਬਾਕੀ ਗੋਲੀਆਂ ਉਹਨਾਂ ਦੀਆਂ ਜਿੱਦਾਂ ਪੁਲਿਸ ਜਦੋਂ ਰੁਕ ਗਈ ਤੇ ਬਚਾਅ ਹੋ ਗਿਆ ਪੁਲਿਸ ਪਾਰਟੀ ਦਾ।
ਕੀ FIR ਦਰਜ ਹੋਏਗੀ ਸਰ ਇਹਨਾਂ ਦੇ?
ਹਾਂ, ਇਮੀਡੀਏਟਲੀ FIR registered ਕੀਤੀ ਜਾ ਰਹੀ ਹੈ ਜੀ।
Thank you.